ਮੁੱਖ ਮੰਤਰੀ ਸਾਹਿਬ ਸਾਡੇ ਸੂਬੇ ਦੀ ਸਰਕਾਰ ਦੇ ਸਿਰ ਸਿਰੇ ਦੇ ਆਗੂ ਨੇ, ਪਰ ਭਾਰਤ ਦੇ ਸਿਸਟਮ ਅੰਦਰ ਭਾਰਤ ਦੀ ਸਟੇਟ ਮਸ਼ੀਨਰੀ ਦਾ ਇੱਕ ਪੁਰਜਾ ਨੇ ਔਰ ਭਾਰਤ ਦੀ ਸਟੇਟ ਮਸ਼ੀਨਰੀ ਦੇਸੀ ਵਿਦੇਸ਼ੀ ਕਾਰਪੋਰੇਟਾਂ ਦੇ ਕਹੇ ਤੇ ਚੱਲਦੀ। ਜਿੰਨੀ ਬਿਊਰੋਕ੍ਰੇਸੀ ਹੈ ਆ, ਕਾਨੂੰਨ ਚਾਹੇ ਖੇਤੀ ਕਾਨੂੰਨਾਂ ਦੀ ਗੱਲ ਕਰੋ, ਅਮਰੀਕਾ ਤੱਕ ਲਿੰਕ ਜੁੜੇ ਹੋਏ ਨੇ। ਅਮਰੀਕਾ ਬਾਂਹ ਮਰੋੜ ਕੇ ਤਿੰਨ ਕਾਨੂੰਨ ਵੀ ਉਹਨੇ ਪਾਸ ਕਰਾਏ ਸੀ, ਲੋਕਾਂ ਦੇ ਦਬਾਅ ਹੇਠ ਵਾਪਸ ਲਏ। ਬਾਂਹ ਮਰੋੜ ਕੇ ਉਹਨਾਂ ਨੇ ਪਹਿਲਾਂ ਬਰਤਾਨੀਆ ਦੇ ਨਾਲ ਹਮਲਾ ਜਿਹੜਾ ਉਹ ਸਮਝੌਤਾ ਕਰ ਲਿਆ ਬਰਤਾਨੀਆ ਦੇ ਨਾਲ, ਹੁਣ ਜਿਹੜਾ ਅਗਸਤ ਦੇ ਵਿੱਚ ਅਮਰੀਕਾ ਦੇ ਨਾਲ ਸਮਝੌਤਾ ਹੋਣ ਜਾ ਰਿਹਾ। ਤਾਂ ਮੁੱਖ ਮੰਤਰੀ ਸਾਹਿਬ ਜੋ ਕਿਉਂ ਕਹਿ ਪੈ ਰਹੇ ਨੇ, ਉਹੀ ਕਿਸਾਨ ਨੇ ਜਿਨ੍ਹਾਂ ਨਾਲ ਧਰਨਿਆਂ ਤੇ ਬਹਿੰਦੇ ਹੁੰਦੇ ਸੀ, ਪਰ ਅੱਜ ਉਹ ਸਟੇਟ ਮਸ਼ੀਨਰੀ ਦੇ ਪੁਰਜੇ, ਉਹਦੇ ਵਿੱਚ ਪੁਰਜੇ ਤੌਰ ਤੇ ਫਿੱਟ ਹੋ ਗਏ ਨੇ। ਹੁਣ ਉਹ ਉਸੇ ਮਸ਼ੀਨਰੀ ਦੇ ਲਈ ਚੱਲਣਗੇ। ਤਾਂ ਅੱਜ ਉਹਨਾਂ ਨੂੰ ਇਹ ਲੱਗਦਾ ਕਿ ਜਦੋਂ ਸੂਬੇ ਅੰਦਰ ਵਿਰੋਧੀ ਧਿਰ ਹੈ ਨਹੀਂ, ਜਦੋਂ ਦੇਸ਼ ਅੰਦਰ ਵਿਰੋਧੀ ਧਿਰ ਹੈ ਨਹੀਂ, ਤਾਂ ਲੋਕਾਂ ਦੇ ਮੁੱਦੇ ਕੌਣ ਉਠਾ ਰਿਹਾ? ਮੈਨੂੰ ਇਹ ਦੱਸੋ, ਸਾਰੇ ਪੰਜਾਬ ਅੰਦਰ ਕਿਸਾਨ ਜਥੇਬੰਦੀਆਂ ਤੋਂ ਬਿਨਾਂ ਕੋਈ ਐਸੀ ਧਿਰ ਹੈ ਜਿਹੜੀ ਸਰਕਾਰ ਦੇ ਕਿਸੇ ਵੀ ਮਸਲੇ ਨੂੰ ਰੋਕ ਸਕੇ? ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਸਾਡੀ ਸਿੱਖਿਆ ਪਾਲਿਸੀ ਖੋਹੀ ਜਾ ਰਹੀ ਹੈ, ਪੁਰਾਣੀ ਖਤਮ ਕਰਕੇ ਨਵੀਂ ਸਿੱਖਿਆ ਪਾਲਿਸੀ ਅਧੀਨ ਆ ਚੌਕੇ ਦਾ ਸੰਘਰਸ਼ ਹੋਇਆ, ਟੀਚਰ ਕੁੱਟੇ ਜਾਣ, ਮੁਲਾਜ਼ਮ ਕੁੱਟੇ ਜਾਣ, ਮਜ਼ਦੂਰਾਂ ਤੇ ਹਮਲਾ ਹੋ ਜਾਵੇ, ਦੁਕਾਨਦਾਰਾਂ ਤੇ ਹੋ ਜਾਵੇ, ਕੌਣ ਖੜਦਾ? ਕਿਸਾਨ ਜਥੇਬੰਦੀਆਂ। ਤਾਂ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ, ਜਿਹੜੀ ਮਸ਼ੀਨਰੀ ਦੇ ਉਹ ਪੁਰਜੇ ਨੇ, ਉਹਨੂੰ ਪਤਾ ਹੈ ਕਿ ਜੇ ਕੋਈ ਤਾਕਤ ਹੈ ਜਿਹੜੀ ਜਥੇਬੰਦ ਵੀ ਹੈ, ਜਿਹੜੀ ਜਿਹਦੇ ਕੋਲ ਲੜਨ ਦੀ ਸ਼ਮਤਾ ਵੀ ਹੈ, ਉਹ ਕਿਸਾਨ ਜਥੇਬੰਦੀਆਂ ਨੇ।